ਫਿਰ ਚਮਕੀਲਾ ਸਾਹਿਬ ਆਏ, ਮੈਂ ਕਿਹਾ 86 ਚ ਆਏ ਮੇਰਾ ਖਿਆਲ ਜਦ ਤੱਕ।
ਅੱਛਾ, ਕੈਨੇਡਾ?
ਜੀ।
ਅੱਛਾ।
ਉਦੋਂ ਫਿਰ 2 ਮਹੀਨੇ ਮੈਂ ਉਹਨਾਂ ਦੇ ਨਾਲ ਰਿਹਾ ਤੇ ਘਰ ਵੀ ਰੱਖਿਆ ਆਪਣੇ ਉਹਨਾਂ ਨੂੰ।
ਚਮਕੀਲਾ ਸਾਹਿਬ ਨੂੰ?
ਜੀ। ਬਹੁਤ ਮੇਰਾ ਪਿਆਰ ਸੀ ਉਹਨਾਂ ਨਾਲ।
ਅੱਛਾ ਜੀ।
2 ਮਹੀਨੇ ਜਿਹੜੇ ਸੱਜਣਾਂ ਨੇ ਉਹਨਾਂ ਨੂੰ ਮੰਗਾਇਆ ਸੀ, ਉਹਨਾਂ ਨੂੰ ਮੈਂ ਕਿਹਾ ਵੀ ਮੈਂ ਇਹਨਾਂ ਦੇ ਨਾਲ ਰਹਿਣਾ। ਅੱਛਾ। ਮੇਰਾ ਬੜਾ ਪਿਆਰ ਹੋ ਗਿਆ ਸੀ ਉਹਨਾਂ ਨਾਲ।
ਅੱਛਾ ਜੀ।
ਉਹਨਾਂ ਦੇ ਨਾਲ ਇੱਕ ਗਿੱਲ ਮਿਊਜ਼ੀਸ਼ੀਅਨ ਮੁੰਡਾ ਹੁੰਦਾ ਸੀ ਮੋਰਾਂਵਾਲੀ ਤੋਂ, ਹਾਰਮੋਨੀਅਮ ਵਜਾਉਂਦੇ ਸੀਗੇ। ਇੱਕ ਸੱਤਾ ਮੁੰਡਾ ਸੀ ਬਹੁਤ ਸੁਰੀਲਾ, ਇੱਕ ਰੋਸ਼ੀ ਸੀ ਮੁੰਡਾ, ਇੱਕ ਢੱਕਣ ਢੱਕਣ, ਜਿਹੜਾ ਸਟੇਜਾਂ ਤੇ ਹਸਾਂਦੇ ਬਹੁਤ ਸੀਗੇ।
ਅੱਛਾ ਜੀ।
ਤੇ ਉਹਨਾਂ ਨਾਲ ਬਹੁਤ ਅਸੀਂ ਰਹੇ ਹਾਂ ਜੀ। 2 ਮਹੀਨੇ ਮੈਂ ਉਹਨਾਂ ਦੇ ਨਾਲ ਰਿਹਾ ਔਰ ਮੈਨੂੰ ਇੱਕ ਗੀਤ ਗਾਉਣ ਦਾ ਮੌਕਾ ਦਿੰਦੇ ਹੁੰਦੇ ਸੀ।
ਹਰ ਸਟੇਜ ਤੇ?
ਸਟੇਜ ਤੇ, ਦੋ ਚਾਰ ਸਟੇਜਾਂ 'ਚ ਮੈਂ ਗਾਇਆ ਬਾਬਾ ਬੰਦਾ ਸਿੰਘ ਬਹਾਦਰ।
ਅੱਛਾ ਜੀ।
ਚਮਕੀਲੇ ਨੇ ਕਹਿਣਾ, "ਬੱਲੇ ਸ਼ੇਰਾ, ਚੱਕ ਦੇ ਫੱਟੇ।"
ਅੱਛਾ ਜੀ।
ਤੇ ਜਿਸ ਵਕਤ ਚਮਕੀਲਾ ਸਾਹਿਬ ਨੂੰ ਗੁਰਦੁਆਰਾ ਸਾਹਿਬ ਸਨਮਾਨਿਤ ਕੀਤਾ ਸਿੰਘਾਂ ਨੇ, ਉਸ ਵੇਲੇ ਪਹਿਲਾ ਗਾਣਾ ਮੈਂ ਗਾਇਆ ਸੀ। ਅੱਛਾ। ਹਾਂਜੀ, ਇਹਨਾਂ ਨੂੰ ਕੀਤੇ ਸਨਮਾਨਿਤ ਵੀ ਤੁਸੀਂ ਗਲਤ ਗਾਣਾ ਕੋਈ ਨਹੀਂ ਗਾਣਾ। ਤੇ ਫਿਰ ਇਹਨਾਂ ਦੀ ਬੜੀ ਤਗੜੀ ਟੇਪ ਆਈ ਸੀਗੀ, ਤਲਵਾਰ ਮੈਂ ਕਲਗੀਧਰ ਦੀ ਹਾਂ, ਮੈਂ ਤੀਰ ਸੱਚੀ ਸਰਕਾਰ ਦਾ।
ਓਏ ਹੋਏ, ਉਹ ਤਾਂ ਬਹੁਤ ਤਗੜਾ ਗਾਣਾ।
ਓਏ ਹੋਏ, ਜੇ ਉਹ ਕਿਤੇ ਪਹਿਲਾਂ ਆਏ ਹੁੰਦੇ ਤਾਂ ਗੱਲ ਹੀ ਕੋਈ ਨਹੀਂ ਸੀ।